ਅ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਾਜਾ ਵੜਿੰਗ। ਕੀ ਹਾਲ ਹੈ? ਠੀਕ ਠਾਕ ਹੋ? ਸੋ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗਰਮੀ ਦਾ ਪ੍ਰਕੋਪ ਥੋੜਾ ਵੱਧਦਾ ਜਾ ਰਿਹਾ ਹੈ, ਕਣਕ ਦੀ ਕਟਾਈ ਵੀ ਸ਼ੁਰੂ ਹੋ ਗਈ ਹੈ। ਸੋ ਮੈਂ ਅੱਜ ਮੁਕਤਸਰ ਆਇਆ ਸੀ ਯਾਰ। ਸੋ ਘਰੇ ਬੈਠੇ ਆ, ਮੇਰੇ ਨਾਲ ਬਾਜੀ ਜੀ, ਸਾਡੇ ਅਹ, ਸਾਬਕ ਸਰਪੰਚ ਕੋਠੇ ਹਜ਼ੂਰੇ ਵਾਲੇ ਬੈਠੇ ਨੇ। ਅਹ, ਸਾਡੇ ਨਾਲ ਅਹ, ਜਿਨ੍ਹਾਂ ਨੇ ਸਰਪੰਚੀ ਦਾ ਚੁਣਾਵ ਲੜਨਾ ਸੀ, ਪੂਰਾ ਨਾਂ ਕੀ ਹੈ ਜੱਜ? ਗੁਰਮੇਲ ਸਿੰਘ। ਇਹਨਾਂ ਨੇ ਲੜਨਾ ਸੀ, ਪਰ ਕਾਗਜ਼ ਕੂਗਜ਼ ਚੁਕਾ ਤੇ ਅਹ, ਕੰਮ ਖਰਾਬ ਹੋ ਗਿਆ, ਨਹੀਂ ਤਾਂ ਸਰਪੰਚ ਸਾਡਾ ਇਹ ਨਹੀਂ ਬਣਨਾ ਸੀਗਾ। ਤੇ ਨਾਲ ਮੇਰੇ ਬੈਠੇ ਨੇ ਬਲਕਰਨ ਸਿੰਘ ਤੇ ਸਾਡੀ ਭੈਣ ਕਰਮਜੀਤ ਕੌਰ। ਸੋ ਇਹ ਕਹਾਣੀ ਸੁਣਾਉਣਾ ਚਾਹੁੰਦਾ ਪੰਜਾਬ ਦੀ ਪੁਲਿਸ ਦੀ, ਖਾਸ ਕਰਕੇ ਜਦੋਂ ਦੇ ਐਸਐਸਪੀ ਸਾਹਿਬ ਨਵੇਂ ਆਏ ਹੈ, ਅਖਿਲ ਚੌਧਰੀ ਸਾਹਿਬ ਆਈਪੀਐਸ ਆਫੀਸਰ ਹੈ, ਸਾਨੂੰ ਤਾਂ ਇਹਨਾਂ ਤੇ ਬੜਾ ਮਾਣ ਹੈ, ਸੀਗਾ ਵੀ ਤੇ ਹੈਗਾ ਵੀ ਆ। ਬਟ ਜਿਸ ਪ੍ਰਕਾਰ ਦੀ ਪੰਜਾਬ ਪੁਲਿਸ ਅੱਜਕੱਲ ਕੰਮ ਕਰ ਰਹੀ ਹੈ, ਪਤਾ ਨਹੀਂ ਕੀ ਹੋਏਗਾ। ਔਰ ਲੜਾਈਆਂ ਦਾ ਕਾਰਨ ਵੀ ਪੰਜਾਬ ਦੀ ਪੁਲਿਸ, ਇਹ ਲੋਕ ਆਫੀਸਰ ਬਣ ਰਹੇ ਨੇ। ਸੋ ਜੋ ਥਾਣਿਆਂ 'ਚ ਹੋ ਰਿਹਾ ਹੈ, ਪੂਰੇ ਪੰਜਾਬ ਦੇ ਥਾਣਿਆਂ 'ਚ ਹੋ ਰਿਹਾ ਹੈ, ਕੋਈ ਨਵੀਂ ਗੱਲ ਨਹੀਂ ਹੈ। ਲੇਕਿਨ ਮੈਂ ਬੇਨਤੀ ਕਰਨਾ ਚਾਹੁੰਦਾ ਅਖਿਲ ਚੌਧਰੀ ਸਾਹਿਬ ਨੂੰ, you are a young officer, young S S P, you have a long career. ਅਗਰ ਪਰਸੈਪਸ਼ਨ ਔਰ ਰੈਪੂਟੇਸ਼ਨ ਇਹ ਬਣ ਗਈ ਕਿ that you are a biased S S P ਔਰ you are not giving a justice, ਤੁਸੀਂ ਕਿਸੇ ਨੂੰ ਇਨਸਾਫ ਨਹੀਂ ਦੇ ਸਕਦੇ, ਗਲਤ ਪਰਚੇ ਕਰ ਰਹੇ ਹੋ, ਇਹ ਜਿਹੜੀ ਹੈ ਤੁਸੀਂ ਜਦੋਂ ਏਡੀਜੀ ਬਣ ਜਾਓਗੇ, ਅਸੀਂ ਤਾਂ ਚਾਹੁੰਦੇ ਹਾਂ ਤੁਸੀਂ ਡੀਜੀਪੀ ਬਣੋ, ਲੇਕਿਨ ਉਦੋਂ ਤੱਕ ਵੀ ਤੁਹਾਡੀ ਰੈਪੂਟੇਸ਼ਨ ਨਾਲ ਚੱਲੇਗੀ ਕਿ ਇਹ ਬੰਦਾ ਜਿਹੜਾ ਹੈਗਾ ਨੀਚੇ ਐਸਐਸਪੀ ਸਾਹਿਬ ਰਿਜ਼ਲਟ ਨਹੀਂ ਦੇ ਰਹੇ। ਹੁਣ ਤੁਹਾਡੀ ਘਟਨਾਕ੍ਰਮ ਦੱਸ ਰਿਹਾ, ਤੁਹਾਡੇ ਰਾਜ 'ਚ ਕੀ ਹੋ ਰਿਹਾ ਜਦੋਂ ਦੇ ਤੁਸੀਂ ਆਏ ਹੋ। ਇਹ ਤੋਂ ਪਹਿਲਾਂ ਠੀਕ ਸੀਗਾ ਕੰਮ। ਇੱਕੀ ਦੋ ਹਜ਼ਾਰ ਇੱਕੀ ਦੋ ਦੋ ਹਜ਼ਾਰ ਪੱਚੀ ਨੂੰ, ਯਾਨੀ ਕਿ ਫੈਬਰੂਅਰੀ ਦੇ ਮਹੀਨੇ, ਇੱਕ ਲੜਾਈ ਹੁੰਦੀ ਹੈ ਰਾਤ ਨੂੰ ਸਾਢੇ ਅੱਠ ਵਜੇ, ਕੋਠੇ ਹਜ਼ੂਰੇ ਵਾਲੇ, ਕੋਟਲੀ ਅਬਰੂ, ਥਾਣਾ ਕੋਟ ਭਾਈ। ਉੱਥੇ ਧੱਕੇ ਨਾਲ ਸਾਡੇ ਬੰਦੇ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਪਰ ਇਸ ਦੇ ਬਾਵਜੂਦ ਵੀ ਬਲਕਰਨ ਸਿੰਘ ਦੀ ਸੱਤ ਇਕਵੰਜਾ ਕਰਾ ਦਿੱਤੀ ਜਾਂਦੀ ਹੈ। ਕਿੰਨੇ ਕਿੱਲੇ ਜ਼ਮੀਨ ਹੈ?
ਤਿੰਨ ਕਿੱਲੇ।
ਤਿੰਨ ਕਿੱਲੇ ਦਾ ਜ਼ਿਮੀਂਦਾਰ ਹੈ। ਸੱਤ ਇਕਵੰਜਾ ਚ ਕਰਾਤੀ ਇੱਕ ਤਰੀਕ ਤੇ, ਤਾਂ ਤੁਹਾਡੀ ਮਿਹਰਬਾਨੀ ਨਾਲ ਉਹ ਜਾਣ ਲੱਗ ਪਿਆ ਤਰੀਕਾਂ ਤੇ। ਇੱਕ ਵਕੀਲ ਕਰਨਾ ਪਿਆ, ਹੁਣ ਉਸ ਤੋਂ ਬਾਅਦ ਕੀ ਹੋਇਆ? ਇਹਨਾਂ ਦੀ ਧਰਮ ਪਤਨੀ ਹੈ ਕਰਮਜੀਤ ਕੌਰ, ਇਹ ਵੀ ਉੱਥੇ ਮੌਜੂਦ ਸਨ। ਹੁਣ ਪੰਜਾਬ ਦੇ ਲੋਕਾਂ ਨੂੰ ਕਹਾਣੀ ਸੁਣਾਉਣਾ ਚਾਹੁੰਦਾ ਐਸਐਸਪੀ ਸਾਹਿਬ, ਮਾਨਯੋਗ ਅਖਿਲ ਚੌਧਰੀ ਸਾਹਿਬ, ਤੁਹਾਡਾ ਨੇਤਰਤਵ ਹੈ, ਮੈਂ ਤੁਹਾਨੂੰ ਹੀ ਕਵਾਂਗਾ ਔਰ ਥੱਲੇ ਅਫਸਰਾਂ ਨੂੰ ਕਿਵੇਂ ਕਵਾਂਗਾ? You are a head. ਉਸ ਤੋਂ ਬਾਅਦ ਇਹ ਸਾਡੀ ਜਿਹੜੀ ਭੈਣ ਹੈ ਕਰਮਜੀਤ ਕੌਰ, ਇਹ ਹਸਪਤਾਲ 'ਚ ਦਾਖਲ ਹੋ ਜਾਂਦੀ ਹੈ ਔਰ ਮੈਨੂੰ ਸ਼ਰਮ ਆ ਰਹੀ ਹੈ ਕਹਿੰਦੇ ਨੂੰ, ਮੇਰੀ ਭੈਣ ਵਰਗੀ ਹੈ। ਮੇਰੀ ਭੈਣ ਉਸ ਸਮੇਂ ਪ੍ਰੈਗਨੈਂਟ ਸੀ ਜਿਸ ਸਮੇਂ ਇਹ ਲੜਾਈ ਹੁੰਦੀ ਹੈ ਔਰ ਇਹਨਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਢਿੱਡ 'ਚ ਲੱਤਾਂ ਮਾਰੀਆਂ ਜਾਂਦੀਆਂ। ਐਮਐਲਆਰ ਦੀ ਰਿਪੋਰਟ ਆ ਜਾਂਦੀ ਹੈ ਬਠਿੰਡੇ ਦੇ ਸਿਵਲ ਹਸਪੀਟਲ। ਇਹਨਾਂ ਨੂੰ ਆਪਣਾ ਜੋ ਵੀ ਮੈਡੀਕਲ ਸਹਾਇਤਾ ਲੈ ਕੇ, ਹੁਣ ਇਹ ਪ੍ਰੈਗਨੈਂਟ ਨਹੀਂ ਰਹੇ, ਮਾਰਿਆ, ਢਿੱਡ 'ਚ ਲੱਤਾਂ ਮਾਰੀਆਂ। ਇਹ ਤੁਹਾਡੇ ਪੇਸ਼ ਵੀ ਹੋਏ ਆ ਮੇਰਾ ਖਿਆਲ, ਮੈਂ ਭੇਜਿਆ ਸੀ ਤੁਹਾਡੇ ਕੋਲ, ਲੇਕਿਨ ਤੁਸੀਂ ਕੋਈ ਗੱਲ ਨਹੀਂ ਸੁਣੀ। ਆਦਰਨੀय ਅਖਿਲ ਚੌਧਰੀ ਜੀ, ਤੁਸੀਂ ਕੀ ਕੀਤਾ? ਇਸ ਲੜਕੀ ਦਾ ਤਾਂ ਪਰਚਾ ਨਹੀਂ ਦਰਜ ਹੋਇਆ। ਕਰਮਜੀਤ ਕੌਰ ਮੇਰੇ ਸਾਹਮਣੇ ਬੈਠੀ ਹੈ, ਮੇਰੀ ਭੈਣ, ਜਿਨ੍ਹਾਂ ਨੇ ਆਪਦਾ ਇੱਕ ਬੱਚਾ ਗਵਾਤਾ। ਜੇ ਇਹ ਕੰਮ ਸਾਡੀ ਧੀ ਭੈਣ ਨਾਲ ਹੋਇਆ ਹੁੰਦਾ ਕਿਸੇ ਦੀ ਨਾਲ, ਫਿਰ ਦਰਦ ਹੋਣਾ ਸੀਗਾ, ਪਰ ਇਹ ਵਿਚਾਰੇ ਗਰੀਬ ਲੋਕ ਐ, ਇਹਨਾਂ ਦੀ ਕੋਈ ਸੁਣਵਾਈ ਨਹੀਂ। ਸੋ ਐਮਐਲਆਰ ਜਿਹੜੀ ਆਈ, ਇਹ ਆਈ ਰਿਪੋਰਟ ਰਿਪੋਰਟ ਆ ਗਈ ਬਾਈ ਦੋ ਦੋ ਹਜ਼ਾਰ ਪੱਚੀ ਨੂੰ। ਇੱਕੀ ਦੀ ਲੜਾਈ ਤੇ ਬਾਈ ਦੋ ਹਜ਼ਾਰ ਪੱਚੀ ਨੂੰ, ਮਤਲਬ ਕਿ ਅਗਲੇ ਦਿਨ ਹੀ ਐਮਐਲਆਰ ਦੀ ਰਿਪੋਰਟ ਆ ਗਈ ਤੇ ਡਾਕਟਰ ਨੇ ਦੱਸਤਾ ਵੀ ਇਹਨਾਂ ਦੇ ਹੁਣ ਬੱਚਾ ਨਹੀਂ ਰਿਹਾ। ਠੀਕ ਆ? ਤੇ ਤੁਹਾਨੂੰ ਮਿਲੇ ਨੂੰ ਮਹੀਨਾ ਹੋ ਗਿਆ, ਤੁਸੀਂ ਕੁਝ ਨਹੀਂ ਕੀਤਾ। ਹੁਣ ਤੁਸੀਂ ਕੀ ਕੀਤਾ? Thank you, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਪੰਜਾਬ ਦੀ ਪੁਲਿਸ ਦਾ ਤੇ ਖਾਸ ਕਰਕੇ ਮੁਕਤਸਰ ਪੁਲਿਸ ਦੇ ਸਾਡੇ ਕਪਤਾਨ ਸਾਹਿਬ ਜੀ ਦਾ। ਤੁਸੀਂ ਕੀ ਕੀਤਾ ਜਨਾਬੇ ਆਲੀ? ਤੁਸੀਂ ਇਹਨਾਂ ਤੇ ਹੁਣ ਪਰਚਾ ਦਰਜ ਕਰਤਾ ਚੌਦਾਂ ਚਾਰ ਦੋ ਹਜ਼ਾਰ ਪੱਚੀ ਨੂੰ, ਦੋ ਮਹੀਨਿਆਂ ਬਾਅਦ। ਹੁਣ ਕੀ ਕੀਤਾ ਪਤਾ? ਤੁਸੀਂ ਇਹਨਾਂ ਤੇ ਹੀ ਪਰਚਾ ਕਰ ਦਰਜ ਕਰਤਾ, ਇਸ ਔਰਤ ਦੀ ਸੁਣਵਾਈ ਨਹੀਂ ਸੁਣੀ। ਅਖਿਲ ਜੀ, ਇਹਨਾਂ ਨੂੰ ਨਹੀਂ ਤੁਸੀਂ ਸੁਣਿਆ, ਤੁਸੀਂ ਇਹਨਾਂ ਤੇ ਮੁਕੱਦਮਾ ਦਰਜ ਕਰਤਾ ਚਾਰ ਸੌ ਬਵੰਜਾ ਦਾ। ਇਸ ਭੈਣ ਤੇ ਵੀ ਚਾਰ ਸੌ ਬਵੰਜਾ ਲਾ ਲਈ। ਸ਼ਰਮ ਹੋਣੀ ਚਾਹੀਦੀ ਹੈ। ਕਿੱਥੇ ਹੋਏਗਾ, ਕੀ ਹੋਏਗਾ ਪੰਜਾਬ ਦਾ? ਸਾਨੂੰ ਤਾਂ ਤੁਹਾਡੇ ਤੋਂ ਬੜੀਆਂ ਉਮੀਦਾਂ ਯੰਗ ਆਫੀਸਰ, ਆਈਪੀਐਸ ਆਫੀਸਰ ਸਾਹਿਬਾਨਾਂ ਤੋਂ, ਪਰ ਜੇ ਆਈਪੀਐਸ ਆਫੀਸਰ ਹੀ ਇਸ ਤਰ੍ਹਾਂ ਦਾ ਰਵੱਈਆ ਕਰਨ ਲੱਗ ਪਏ ਜਿਹੜੇ ਜਸਟਿਸ ਨਾ ਦੇ ਸਕੇ, just because they want to become a S S P, ਤਾਂ ਫਿਰ ਕੀ ਹੋਏਗਾ ਜਨਾਬ? ਕੁਝ ਨਹੀਂ ਹੋਏਗਾ। ਹੁਣ ਇਹਨਾਂ ਤੇ ਮੁਕੱਦਮਾ, ਐਫ ਆਈ ਆਰ the copy ਹੈ ਮੇਰੇ ਕੋਲ। ਤੁਸੀਂ ਧਾਰਾਵਾਂ ਲਾਤੀਆਂ ਇਹਨਾਂ ਤੇ। ਕਿੱਥੇ ਆ ਬਈ ਧਾਰਾਵਾਂ? ਇੱਕ ਤਾਂ ਲਾਤੀ ਤਿੰਨ ਸੌ ਤੇਤੀ, ਇੱਕ ਲਾਤੀ ਇੱਕ ਸੌ ਪੰਦਰਾਂ ਦੋ, ਇੱਕ ਲਾਤੀ, ਆਹ ਕੀ ਲਿਖਿਆ,
ਤਿੰਨ ਬਟਾ ਪੰਜ।
ਤਿੰਨ ਬਟਾ ਕੋਈ ਤਿੰਨ ਬਟਾ ਪੰਜ ਹੈ ਕਿ ਤਿੰਨ ਬ੍ਰੈਕਟ ਪੰਜ ਹੈ। ਇੱਕ ਚਾਰ ਸੌ ਬਵੰਜਾ ਕਿੱਥੇ ਹੈ ਭਾਈ?
ਇਹ ਇਹਨਾਂ ਨੇ ਕੱਟ ਕੇ
ਇਹਨਾਂ ਚ ਚਾਰ ਇਹ ਭਾਰਤੀ ਏਅਰ ਲੱਗਣੀ।
ਅੱਛਾ ਅੱਛਾ ਲਾਅ that's ਜਿਹੜੀ ਨਿਆ ਭਾਰਤੀਆ ਨਿਆਂ ਬਣਿਆ, ਉਹਦੇ ਚ ਤੁਸੀਂ ਅੱਡ ਡੈਫੀਨੇਸ਼ਨ ਹੈ, ਚਾਰ ਸੌ ਬਵੰਜਾ ਵੀ ਲੱਗ ਗਈ ਹੈ ਇਹਦੇ ਤੇ, ਨਾਨ ਬੇਲੇਬਲ।
ਚੇਂਜ ਕੀਤਾ ਜੀ।
ਨਾਲੇ ਆਪਣਾ ਬੱਚਾ ਖਵਾ ਲਿਆ, ਛਿੱਤਰ ਖਾ ਲਏ, ਕੁੱਟ ਖਾ ਲਈ। ਹੁਣ ਇਹ ਭੱਜੇ ਫਿਰਦੇ ਆ ਵਿਚਾਰੇ, ਭੱਜੇ ਫਿਰਦੇ ਆ ਕਿ ਇਹ ਕਿੱਥੇ ਜਾਣ। ਹੁਣ ਮੈਂ ਫੋਨ ਕੀਤਾ ਡੀਐਸਪੀ ਸਾਹਿਬ ਨੂੰ। ਹੁਣ ਅੱਗੇ ਗਾਂਹ ਕੀ ਕੀ ਹੋ ਰਿਹਾ ਹੈ? ਗਿੱਦੜਬਾਹਾ ਦੇ ਲੋਗੋ, ਪੰਜਾਬ ਦੇ ਲੋਗੋ, ਕਿਸੇ ਦੀ ਸੱਤ ਇਕਵੰਜਾ ਵੀ ਹੁੰਦੀ ਹੈ। ਇੱਕ ਇੱਥੇ ਆਦਰਨੀय ਐਸਡੀਐਮ ਸਾਹਿਬ ਲੱਗੇ ਹੈ। ਇਹ ਨਵਾਂ ਕਾਨੂੰਨ ਹੈ ਕਿ ਉਹਨੂੰ ਚਾਰ ਦਿਨ ਉਹ ਸੱਤ ਇਕਵੰਜਾ ਦੇ ਵਿੱਚ ਹਵਾਲਾ ਚਲਾਉਂਦੇ ਆ, ਜੇਲ੍ਹ ਭੇਜ ਦਿੰਦੇ ਆ। ਪਹਿਲੀ ਵਾਰੀ ਹੋਇਆ ਕਿ ਸੱਤ ਇਕਵੰਜਾ ਨਾਲ ਦੀ ਨਾਲ ਹੋਣੀ ਹੁੰਦੀ ਹੈ। ਇੱਕ ਦਿਨ ਤਾਂ ਪੁਲਿਸ ਪੇਸ਼ ਨਹੀਂ ਕਰਦੀ ਤੇ ਫਿਰ ਤਿੰਨ ਚਾਰ ਦਿਨ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਜਾਂਦਾ। ਲੋਕ ਵਿਚਾਰੇ ਡਰਦੇ ਕਣਕ ਦੇ ਸੀਜ਼ਨ 'ਚ ਭੱਜੇ ਫਿਰਦੇ ਆ। ਸੋ ਮੇਰੀ ਬੇਨਤੀ ਹੈ ਅਖਿਲ ਜੀ, ਕੱਲ ਨੂੰ ਹੋਰ ਇੱਕ ਕਰਾਂਗੇ। ਰੋਜ਼ਾਨਾ ਹੁਣ ਜਿੰਨੇ ਜਿੰਨੇ ਪਰਚੇ ਤੁਸੀਂ ਦਿਆ ਕਰੋਗੇ, I can speak on ਸਾਰੀ ਜਿਹੜਾ ਮੁਕਤਸਰ ਦੇ ਵਿੱਚ ਹੋ ਰਿਹਾ, ਮੁਕੱਦਮੇ ਦਰਜ ਹੋ ਰਹੇ ਆ, ਜਾਲੀ ਹੋ ਰਹੇ ਆ, ਧੱਕੇ ਨਾਲ ਹੋ ਰਹੇ ਆ, ਜਿਨ੍ਹਾਂ ਲੋਕਾਂ ਨੂੰ ਨਜਾਇਜ਼ ਵਿੱਚ ਪਾਇਆ ਜਾ ਰਿਹਾ। ਐਦਾਂ ਹੀ ਇੱਕ ਗੁਰੂਸਰ ਦਾ ਵੀ ਕੇਸ ਆ, ਉਹਦੇ ਤੇ ਕੱਲ ਨੂੰ ਗੱਲ ਕਰਾਂਗੇ, ਕਿੰਨੇ ਲੋਕਾਂ ਨੂੰ ਤੁਸੀਂ ਨਜਾਇਜ਼ ਪਾਇਆ, ਕਿਹੜਾ ਕਿਹੜਾ ਝੂਠਾ ਮੁਕੱਦਮਾ, ਕਿਹਦਾ ਕੀ ਸੀ, ਕਿਹਦੀ ਕਣਕ ਸੀ, ਕਿਹਦਾ ਸਮਾਨ ਸੀ, ਉਹਦੇ ਤੇ ਕੱਲ ਗੱਲ ਕਰਾਂਗੇ ਤੁਹਾਡੇ ਨਾਲ। ਸੋ ਮੇਰੀ ਬੇਨਤੀ ਹੈ ਚੌਧਰੀ ਸਾਹਿਬ, ਕਿਉਂਕਿ you are a busy man, please ਇਹਨਾਂ ਗਰੀਬਾਂ ਦੀ ਗੱਲ ਸੁਣੋ, ਇਹਨਾਂ ਨੂੰ ਜਸਟਿਸ ਦਿਓ। ਜੇ ਜਸਟਿਸ ਨਹੀਂ ਦੇ ਸਕਦੇ, ਫਿਰ ਸਾਨੂੰ ਕੋਈ ਹੋਰ ਰੁਖ ਅਖਤਿਆਰ ਕਰਨਾ ਪਏਗਾ। So I believe this is the best communication. ਇਹ ਮਾਧਿਅਮ ਚੰਗਾ ਹੈਗਾ ਫੇਸਬੁੱਕ ਦਾ। ਸ਼ਾਇਦ ਤੁਸੀਂ ਮੇਰੀ ਵੀਡੀਓ ਸੁਣੋ ਔਰ ਮੈਂ ਬੇਨਤੀ ਕਰਾਂਗਾ ਸਾਰੇ ਸਰੋਤਿਆਂ ਨੂੰ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਪੰਜਾਬ ਦੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਕੋਲੇ ਤੇ ਆਦਰਨੀਆ ਐਸਐਸਪੀ ਮੁਕਤਸਰ ਅਖਿਲ ਚੌਧਰੀ ਜੀ ਕੋਲੇ ਇਹ ਪਹੁੰਚਦੀ ਕਰ ਦਿਓ। ਧੰਨਵਾਦ। ਤੇ ਤੁਸੀਂ ਚਿੰਤਾ ਨਹੀਂ ਕਰਨੀ, ਮੈਂ ਤੁਹਾਡੇ ਨਾਲ ਹਾਂ, ਮੈਂ ਚੱਲਾਂਗਾ ਤੁਹਾਡੇ ਨਾਲ ਥਾਣੇ। ਹਾਂ, ਮੈਂ ਚੱਲਾਂਗਾ, ਕੋਈ ਡਰਨ ਦੀ ਲੋੜ ਨਹੀਂ। ਭਜਾਈ ਫਿਰ ਰਹੇ, ਭਜਾਈ ਫਿਰ ਰਹੇ, ਜਮਾਂ ਚਿੰਤਾ ਨਹੀਂ ਕਰਨੀ ਲੋੜ ਨਹੀਂ। ਧੰਨਵਾਦ ਸਾਥੀਓ।